Dinesh Chadha.
ਮਾਨਯੋਗ ਸਪੀਕਰ ਸਾਹਿਬ, ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜ਼ੀਰੋ ਆਵਰ ਜਿਹੜੀ ਕਿ ਬਹੁਤ ਵਧੀਆ ਕਨਵੈਨਸ਼ਨ ਹੈ, ਉੱਨੀ ਸੌ ਬਾਹਠ ਤੋਂ ਸ਼ੁਰੂ ਹੋਈ, ਅ, ਅੱਜ ਜਿੰਨੇ ਮਹੱਤਵਪੂਰਨ ਮਸਲੇ ਮਾਨਯੋਗ ਮੈਂਬਰਾਂ ਵੱਲੋਂ ਜ਼ੀਰੋ ਆਵਰ ਦੇ ਵਿੱਚ ਚੁੱਕੇ ਜਾਂਦੇ ਨੇ, ਜੋ ਲੋਕਾਂ ਦੇ ਵਿੱਚੋਂ ਵੀ ਗੱਲ ਮਹਿਸੂਸ ਕੀਤੀ ਜਾਂਦੀ ਹੈ ਕਿ ਜੇ ਹੋ ਸਕੇ ਤਾਂ ਸੈਸ਼ਨ ਦੇ ਸਮੇਂ ਤੋਂ ਬਾਅਦ ਜੇ ਜ਼ੀਰੋ ਆਵਰ ਦੇ ਮਸਲਿਆਂ ਦਾ ਵੀ ਸਾਨੂੰ ਕੋਈ ਨਾ ਕੋਈ ਜਵਾਬ ਸੰਬੰਧਿਤ ਮਹਿਕਮਿਆਂ ਵੱਲੋਂ ਮਿਲ ਸਕੇ ਤਾਂ ਬੜੀ ਮਿਹਰਬਾਨੀ ਹੋਏਗੀ। ਔਰ ਦੂਜੀ ਬੇਨਤੀ ਹੈ ਕਿ ਮੈਂ ਮਾਣਯੋਗ ਲੋਕ ਨਿਰਮਾਣ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਮਨਰੇਗਾ ਜਿਹੜੀ ਕਿ ਕੇਂਦਰ ਗਵਰਨਮੈਂਟ ਦੀ ਸਕੀਮ ਹੀ ਨਹੀਂ, ਸਗੋਂ ਸੈਂਟਰਲ ਐਕਟ ਹੈ, ਪਰ ਪੀਡਬਲਯੂਡੀ ਮਹਿਕਮੇ ਦੇ ਜਿਹੜੇ ਅਫਸਰ ਸਾਹਿਬਾਨ ਹੈ, ਉਹ ਪਹਿਲਾਂ ਤਾਂ ਕਰਦੇ ਸੀਗੇ, ਪਰ ਹੁਣ ਪੰਜਾਬ ਦੇ ਵਿੱਚ ਲੋਕ ਨਿਰਮਾਣ ਮਹਿਕਮੇ ਦੇ ਵਿੱਚ ਮਨਰੇਗਾ ਐਕਟ ਨੂੰ, ਮਨਰੇਗਾ ਸਕੀਮ ਨੂੰ ਲਾਗੂ ਨਹੀਂ ਕਰ ਰਹੇ ਹੈ, ਜਿਸ ਕਰਕੇ ਅ, ਜਿਹੜੀ ਮਜ਼ਦੂਰਾਂ ਦੀ ਲੇਬਰ ਹੈ ਉਹ ਵੀ ਪ੍ਰਭਾਵਿਤ ਹੋ ਰਹੀ ਹੈ, ਬਹੁਤ ਸਾਰੇ ਕੰਮ ਵੀ ਪ੍ਰਭਾਵਿਤ ਹੋ ਰਹੇ ਹੈ। ਸੋ ਮਾਣਯੋਗ ਮੰਤਰੀ ਸਾਹਿਬ ਧਿਆਨ ਦੇਣ, ਮਨਰੇਗਾ ਦੇ ਵਿੱਚ ਪੀਡਬਲਯੂਡੀ ਮਹਿਕਮੇ ਦੇ ਵਿੱਚ ਅੜਿੱਕਾ ਡਾਹਣ ਵਾਲੇ ਜਿਹੜੇ ਕੋਈ ਅਫਸਰ ਨੇ, ਉਹਨਾਂ ਦੇ ਖਿਲਾਫ ਨੋਟਿਸ ਲੈ ਕੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਣੀ ਚਾਹੀਦੀ ਹੈ। ਤੇ ਤੀਜੀ ਬੇਨਤੀ ਹੈ ਕਿ ਪੰਜਾਬੀ ਭਾਸ਼ਾ ਦੀ ਮਹੱਤਤਾ ਨੂੰ ਮੁੱਖ ਰੱਖਦੇ ਹੋਏ ਇਸ ਮ- ਮ- ਵਿਧਾਨ ਇਸ ਸਦਨ ਦੇ ਵਿੱਚ ਜਿਹੜੇ ਸ਼ਬਦ ਅੱਜ ਵੀ ਅੰਗਰੇਜ਼ੀ ਦੇ ਵਿੱਚ ਵਰਤੇ ਜਾਂਦੇ ਆ, ਉਹਨਾਂ ਦੇ ਕੋਈ ਬਦਲਵੇਂ ਸ਼ਬਦ ਪੰਜਾਬੀ ਦੇ ਵਿੱਚ ਮਿੱਥੇ ਜਾਣ। ਉਹਦੇ ਚਾਹੇ ਜ਼ੀਰੋ ਆਵਰ ਦੀ ਗੱਲ ਹੋਵੇ, ਚਾਹੇ ਸਪੀਕਰ, ਡਿਪਟੀ ਸਪੀਕਰ ਸ਼ਬਦਾਂ ਦੀ ਗੱਲ ਹੋਵੇ, ਉਹਨਾਂ ਦੇ ਲਈ ਕੋਈ ਬਦਲਵੇਂ ਜੇ ਅਸੀਂ ਪੰਜਾਬੀ ਦੇ ਸ਼ਬਦ ਵਰਤਣੇ ਸ਼ੁਰੂ ਕਰੀਏ ਤਾਂ ਪੰਜਾਬੀ ਭਾਸ਼ਾ ਦੇ ਮਾਣ ਦੇ ਵਿੱਚ ਇੱਕ ਵੱਡਾ ਕਦਮ ਤੁਹਾਡਾ ਹੋ ਸਕਦਾ। ਔਰ ਅਖੀਰ ਦੇ ਵਿੱਚ ਜਿਹੜੇ ਵੀਹ ਸਕਿੰਟ ਬਚੇ ਹੈ, ਰੋਪੜ ਦੇ ਵਿੱਚ ਸੀਨੀਅਰ ਸਿਟੀਜ਼ਨ ਹੋਮ ਦੀ ਮੰਗ ਹੈ। ਸੀਨੀਅਰ ਸਿਟੀਜ਼ਨ ਦੀ ਟੀਮ ਜਿਹੜੀ ਰੋਪੜ ਦੀ, ਉਹ ਬੜੀ ਐਕਟਿਵ ਹੈ, ਪਰ ਸੀਨੀਅਰ ਸਿਟੀਜ਼ਨ ਹੋਮ ਉੱਥੇ ਨਹੀਂ ਹੈ। ਸੋ ਮਾਣਯੋਗ ਸੋ ਆਪਣਾ ਸਾਡੇ ਸਮਾਜਿਕ ਸੁਰੱਖਿਆ ਮੰਤਰੀ ਸਾਹਿਬ ਜੇ ਕਿਰਪਾ ਕਰਨ, ਰੋਪੜ ਦੇ ਵਿੱਚ ਸੀਨੀਅਰ ਸਿਟੀਜ਼ਨ ਹੋਮ ਹੈ ਜਿਹੜਾ ਉਹ ਬਣਾਇਆ ਜਾਵੇ। ਧੰਨਵਾਦ।